ਦੇਖੋ ਬਾਈ ਜੀ, ਇਹ ਜਿਹੜਾ ਸ਼ੂਜ਼ ਆ ਇਹਨੂੰ ਫੀਅਰ ਆਫ ਗੋਡ ਕਹਿੰਦੇ ਆ। ਫੀਅਰ ਆਫ ਗੋਡ the model ਆ ਇਹ, ਠੀਕ ਹੈ। ਬਾਈ ਜੀ ਕੋਲੇ ਹੈਗਾ ਵਾ, ਮੰਨ ਕੇ ਚੱਲੋ ਤਿੰਨ ਹਜ਼ਾਰ ਰੁਪਏ ਦਾ ਮਿਲ ਜੂ ਆਪਾਂ ਨੂੰ, ਠੀਕ ਹੈ। ਬਹੁਤ ਵਧੀਆ ਕੁਆਲਿਟੀ ਆ ਬਾਈ, ਜਮਾ ਓਰੀਜਨਲ ਆ, ਜਮਾ ਐਂਟੀਕ ਪੀਸ ਆ, ਠੀਕ ਹੈ। ਤੇ ਆ ਭਾਜੀ ਸਕੈਚਰ ਆ ਜਿਹੜਾ ਅੱਜ ਕੱਲ ਬਹੁਤ ਚੱਲ ਰਿਹਾ, ਮੈਂ ਕਹਿੰਦਾ ਵੇਟ ਹੈ ਹੀ ਨਹੀਂ ਇਹਦੇ ਵਿੱਚ, ਬਹੁਤ ਹੀ ਵਧੀਆ ਕੁਆਲਿਟੀ ਦਾ ਸਕੈਚਰ ਹੈ ਸ਼ੂਜ਼। ਇਹ ਮਿਲ ਜੂ ਭਾਜੀ ਆਪਾਂ ਨੂੰ ਦੋ ਹਜ਼ਾਰ ਪੱਚੀ, ਠੀਕ ਹੈ, ਪੱਚੀ ਸੌ ਤੱਕ ਸਕੈਚਰ ਦਾ ਜਮਾ ਮੈਕਸਿਮਮ ਰੇਟ ਪੱਚੀ ਸੌ ਤੱਕ ਆ, ਠੀਕ ਹੈ।
ਸਤਾਰਾਂ ਅਠਾਰਾਂ ਸੌ ਤੱਕ ਆਪਣੇ ਕੋਲੇ ਬਹੁਤ ਵੈਰਾਈਟੀ ਆ ਵੀਰੇ, ਮੈਕਸਿਮਮ ਰੇਂਜ। ਹਾਂ, ਮਤਲਬ ਇਹ ਤੁਹਾਨੂੰ ਲੱਗੂ ਅਠਾਰਾਂ ਉੱਨੀ ਸੌ ਰੁਪਏ ਦਾ ਆਰਟੀਕਲ।
ਅਠਾਰਾਂ ਉੱਨੀ ਸੌ ਰੁਪਏ ਦਾ ਇਹ ਬੂਟ ਤੁਹਾਨੂੰ ਮਿਲ ਜੂਗਾ, ਠੀਕ ਹੈ। ਬਹੁਤ ਹੀ ਵਧੀਆ ਯਾਰ, ਮੈਂ ਖੁਦ ਪਰਚੇਜ਼ ਕੀਤੇ ਹੋਏ ਆ, ਦੋ ਜੋੜੇ ਮੈਂ ਖੁਦ ਲਏ ਹੋਏ ਆ ਬਾਈ, ਠੀਕ ਹੈ, ਆਪਣੇ ਆ। ਹੋਰ ਵੀ ਤੁਹਾਨੂੰ ਦਿਖਾਉਣੇ ਆ, ਆਜੋ ਭਾਜੀ, ਠੀਕ ਹੈ।
ਅੱਜ ਸਾਰਾ ਨਵਾਂ ਸਟਾਕ ਆਇਆ।
ਇਹ ਸਾਰਾ ਨਵਾਂ ਸਟਾਕ ਆਇਆ ਬਾਈ। ਆ ਜਿਹੜਾ ਏ ਸਿਕਸ ਦਾ ਨਾ ਬਾਈ ਇਹ, ਤੇ ਇਹ ਕੀ ਪ੍ਰਾਈਸ?
ਹਾਂਜੀ ਵੀਰੇ, ਇਹ ਇਹ ਵੀਰੇ ਛੱਬੀ ਸੌ ਰੁਪਿਆ।
ਇਹ ਛੱਬੀ ਸੌ ਰੁਪਏ ਦਾ ਪੈ ਜਾਣਾ ਆਪਾਂ ਨੂੰ, ਠੀਕ ਆ। ਜਮਾਂ ਬਿਲਕੁਲ ਲਾਈਟ ਕੁਆਲਿਟੀ ਹੈ ਯਾਰ, ਮੈਂ ਕਹਿੰਦਾ ਵੇਟ ਹੈ ਹੀ ਨਹੀਂ ਸ਼ੂਜ਼ ਦੇ ਵਿੱਚ, ਠੀਕ ਆ। ਬਹੁਤ ਸੋਹਣੀ ਚੀਜ਼ ਹੈ। ਤੇ ਆ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਟ੍ਰੈਂਡਿੰਗ 'ਚ ਸਾਰੇ।
ਇਹਦੇ ਚ ਵੀਰੇ ਹੁਣ ਜਿਵੇਂ ਮੰਨ ਲਓ ਮੈਂ ਤਾਂ ਵੈਸੇ ਹੀ ਰੱਖਿਆ ਤੁਹਾਡੇ ਵਾਸਤੇ, ਇਹ ਚ ਪੰਜ ਪੰਜ ਛੇ ਛੇ ਰੰਗ, ਨਵੇਂ ਰੰਗ ਅੱਜ ਹੋਰ ਬੁੱਕ ਕਰਾਏ ਆ, ਸਾਰੇ ਰੰਗ ਆਉਣਗੇ, ਸਾਰੇ ਸਾਰੇ ਕਲਰਸ ਵੀਰੇ।
ਹਾਂਜੀ ਹਾਂਜੀ ਹਾਂਜੀ, ਉਹ ਰੈੱਡ, ਯੈਲੋ, ਬਲੈਕ ਸਾਰੇ ਕਲਰ ਅਵੇਲੇਬਲ ਹੋਣਗੇ ਬਾਈ ਜੀ ਕੋਲੇ।
ਤੇਈ ਸੌ ਰੁਪਿਆ ਰੇਟ ਵੀਰੇ, ਟੌਪ ਲੈਦਰ ਕੁਆਲਿਟੀ।
ਸਿਰਫ ਹੀ ਤੇਈ ਸੌ ਰੁਪਏ ਦਾ ਸ਼ੂਜ਼ ਮਿਲ ਜਾਣਾ ਆਪਾਂ ਨੂੰ ਇਹ, ਠੀਕ ਹੈ। ਕਿਉਂਕਿ ਅੱਜ ਕੱਲ੍ਹ ਬਾਈ ਜਿਹੜੇ ਆਪਾਂ ਮਾਡਲ ਵਗੈਰਾ ਦੇਖਦੇ ਆ ਜਾਂ ਫਿਲਮ ਇਨਫਲੂਐਂਸਰ ਜਿਹੜੇ ਸੋਸ਼ਲ ਮੀਡੀਆ, ਉਹ ਸਾਰੇ ਬਾਈ ਆਈ ਸ਼ੂਜ਼ ਪਾਈ ਬੈਠੇ ਆ, ਠੀਕ ਆ। ਸਾਰਿਆਂ ਦੇ ਮੈਂ ਕਹਿੰਦਾ ਪੈਰ ਤੁਸੀਂ ਆਈ ਚੀਜ਼ ਦੇਖੋ।
ਇਹ ਹੁਣ ਵੀਰੇ ਅਮੀਰੀ ਅੱਜ ਕੱਲ੍ਹ ਸਿੰਗਰਾਂ ਦਾ ਫੇਵਰੇਟ ਆਰਟੀਕਲ।
ਆ ਆ ਗਿਆ ਅਮੀਰੀ, ਜਿਹੜਾ ਕਰਨ ਔਜਲੇ ਨੇ ਫੇਮਸ ਕੀਤਾ ਹੋਇਆ, ਠੀਕ ਹੈ। ਇਹ ਉਹ ਅਮੀਰੀ ਹੈ, ਇਹਦਾ ਰੇਟ
ਇਹਦਾ ਰੇਟ ਬਾਈ ਵੀ ਟੌਪ, ਇਹਦਾ ਰੇਟ ਬਾਈ ਤਿੰਨ ਹਜ਼ਾਰ ਰੁਪਿਆ, ਮਤਲਬ ਵੀ ਐ ਲਾ ਲਓ ਵੀ ਜਮਾ ਗਹਿ ਕੱਢਮਾ ਰੇਟ ਹੈ। ਲੋਕ ਇਹਨੂੰ ਪੰਜ ਹਜ਼ਾਰ, ਪੰਤਾਲੀ ਸੌ, ਪੈਂਹਠ ਸੌ ਤੱਕ ਵੇਚੀ ਜਾਂਦੇ ਆ, ਆਪਣਾ ਰੇਟ ਤਿੰਨ ਹਜ਼ਾਰ ਰੁਪਿਆ, ਤਿੰਨ ਹਜ਼ਾਰ ਰੁਪਿਆ ਵੀਰੇ।
ਹਾਂ ਬਾਈ ਸਿਰਫ ਹੀ ਤਿੰਨ ਹਜ਼ਾਰ ਰੁਪਏ ਦੇ ਵਿੱਚ ਯਾਰ ਬਾਈ, ਸਿਰਫ ਹੀ ਤਿੰਨ ਹਜ਼ਾਰ ਰੁਪਏ ਦੇ ਵਿੱਚ ਆ ਅਮੀਰੀ ਦਾ ਸ਼ੂਜ਼ ਮਿਲ ਜੂਗਾ ਆਪਾਂ ਨੂੰ, ਠੀਕ ਹੈ। ਤੇ ਹੋਰ ਤੁਹਾਨੂੰ ਦਿਖਾਉਣੇ ਆਪਾਂ ਜਾਰਡਨ,
ਨਵੇਂ ਆਰਟੀਕਲ ਵੀਰੇ, ਆਹ ਜਾਰਡਨਸ ਆਈ ਆ, ਨਵੇਂ ਜਾਰਡਨਸ ਆਏ। ਇਹਦਾ ਦੂਜਾ ਪਾਸਾ ਕਰੋ ਵੀਰੇ, ਸਾਰਿਆਂ ਨੂੰ ਦਿਖਾਓ। ਹਾਂ, ਇਹ ਵੀਰੇ ਸਤਾਈ ਸੌ ਰੁਪਏ, ਅਠਾਈ ਸੌ ਰੁਪਿਆ, ਦੋ ਦੋ ਇਹ ਚ ਕਲਰ ਆਇਆ, ਇੱਕ ਸਤਾਈ ਸੌ ਦਾ, ਇੱਕ ਅਠਾਈ ਸੌ ਦਾ।
ਦੇਖੋ ਭਾਜੀ। ਅੱਛਾ,
ਤੁਹਾਨੂੰ ਇੱਕ ਕਲਰ ਦਿਖਾਇਆ ਆਪਾਂ ਇਹਦਾ, ਠੀਕ ਆ।
ਕਿਆ ਬਾਤ ਹੈ ਭਾਜੀ ਯਾਰ, ਮੈਂ ਕਹਿੰਦਾ ਜਾਰਡਨ ਦਾ ਪੀਸ ਹੈ ਇਹ, ਠੀਕ ਹੈ। ਜਮਾ ਨਵਾਂ ਮਾਡਲ ਹੈ ਬਾਈ ਇਹ, ਠੀਕ ਹੈ।
ਫਿਰ ਸਾਰੀ ਲੈਦਰ ਕੁਆਲਿਟੀ ਹੈ, ਸਾਰੀ ਲੈਦਰ ਲੱਗਿਆ ਇਹਦੇ ਤੇ।
ਕਿਵੇਂ ਵੀਰੇ? ਸਾਰਾ ਲੈਦਰ ਹੈ ਇਹ,
ਹਾਂ, ਵੀ ਇਹ ਨਹੀਂ ਹੈਗਾ ਵੀ ਲੈਦਰ ਕੁਆਲਿਟੀ ਆ ਉੱਤੇ, ਵੀ ਜੇ ਕਿਸੇ ਨੇ ਬਾਹਰ ਬੂਰ ਲੈ ਕੇ ਜਾਣਾ, ਪਾਣੀ ਪੂਣੀ ਨਹੀਂ ਵੜਦਾ ਇਹਦੇ।
ਲੈਦਰ ਕੁਆਲਿਟੀ ਹੈ ਬਾਈ ਯਾਰ ਇਹ। ਮਤਲਬ ਬਾਹਰ ਜਿਹੜਾ ਬਰਫ ਬਰਫ 'ਚ ਵੀ ਵਰਕ ਕਰੂਗਾ ਇਹ, ਮਤਲਬ ਹਨਾ ਸਲਿੱਪ ਨਹੀਂ ਕਰੂਗਾ, ਬਹੁਤ ਘੈਂਟ ਚੀਜ਼ ਹੈ।
ਹਾਂ, ਬਾਕੀ ਨਿਊ ਬੈਲੈਂਸ ਆਇਆ, ਜਾਰਡਨਸ ਆਇਆ, ਏਅਰ ਫੋਰਸ ਦੇ ਨਵੇਂ ਵੇਰੀਐਂਟ ਆਇਆ ਜਿਹੜੇ ਹਜੇ ਬਾਹਰ ਲਾਂਚ।
ਆਹ ਨਿਊ ਬੈਲੈਂਸ ਆ ਭਾਜੀ, ਆਹ ਜਿਹੜਾ ਇਹ ਵੀਰੇ ਨਿਊ ਬੈਲੈਂਸ ਆ, ਇਹਦਾ ਕੀ ਪ੍ਰਾਈਸ ਆ?
ਇਹ ਵੀਰੇ ਸਤਾਈ ਸੌ, ਤੁਹਾਨੂੰ ਹੋਰ ਘਟਾ ਕੇ ਪੱਚੀ ਸੌ ਰੁਪਿਆ ਲਾਵਾਂਗੇ ਆਪਾਂ ਜਿਹੜਾ ਪੱਚੀ ਸੌ ਰੁਪਿਆ।
ਕੁੱਲ ਸਿਰਫ ਹੀ ਪੱਚੀ ਸੌ ਬਾਈ।
ਹਾਂਜੀ,
ਬਾਈ ਕਿਆ ਬਾਤ ਆ ਯਾਰ, ਜਿਹੜੇ ਮੁੰਡੇ ਕਹਿੰਦੇ ਆ ਨਾ ਵੀ ਆਪਾਂ ਯਾਰ ਆਰਟੀਕਲ ਪਾਉਣੇ ਹੱਥ ਤੋਂ ਹੱਥ, ਜਿਹੜੇ ਘੈਂਟ ਕਰਾਉਂਦੇ ਆ ਨਾ ਵੀ ਗੱਲਬਾਤ ਵੀ ਜਿਨ੍ਹਾਂ ਨੇ ਸ਼ੂਜ਼ ਲੈਣਾ ਯਾਰ ਬਾਈ ਹਨਾ, ਮੈਂ ਕਹਿੰਦਾ ਜਮਾ ਏ ਵਨ ਕੁਆਲਿਟੀ ਆ, ਠੀਕ ਹੈ। ਜਿਹੜੇ ਆਪਾਂ ਕਹਿੰਦੇ ਫਸਟ ਕਾਪੀ ਆ, ਫਸਟ ਕਾਪੀ ਨਹੀਂ, ਸੈਵਨ ਏ ਆ, ਠੀਕ ਹੈ, ਉਦੋਂ ਵੀ ਤਾਹਾਂ ਦੀ ਚੀਜ਼ ਹੈ। ਆਹ ਦੇਖੋ, ਇੱਕ ਆਹ ਵੇਰੀਐਂਟ ਹੈ ਨਿਊ ਬੈਲੈਂਸ ਦਾ।
ਇੱਕ ਇਹਦਾ ਆਹ ਵੇਰੀਐਂਟ ਆ ਵੀਰੇ, ਇਹ ਬਾਈ ਸੌ ਰੁਪਏ ਦਾ ਵੀਰੇ।
ਮੈਂ ਕਹਿੰਦਾ ਸਾਰੇ ਬ੍ਰਾਂਡ ਅਵੇਲੇਬਲ ਆ ਬਾਈ ਯਾਰ, ਇੱਕ ਇੱਕ ਬ੍ਰਾਂਡ।
ਬਾਕੀ ਬਾਈਆਂ ਨੂੰ ਸਾਰਿਆਂ ਨੂੰ ਜਾਰਡਨਸ ਦਿਖਾ ਦਿਓ।
ਆਹ ਜਾਰਡਨ ਤੁਸੀਂ ਲੋ ਜਾਰਡਨ ਚੱਲ ਰਿਹਾ ਵੀ ਵਿਦਆਊਟ ਹਾਈ ਨੈਕ ਤੋਂ।
ਹਾਂ, ਆਹ ਲੋ ਜਾਰਡਨਸ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ ਨੇ। ਆਹ ਲਓ,
ਆਹ ਦੇਖੋ ਭਾਜੀ, ਇਹਦੇ ਚ ਦੋ ਕਲਰ ਮਿਲ ਜਾਣਗੇ ਆਪਾਂ ਨੂੰ, ਠੀਕ ਹੈ।
ਆਹ ਨਵੇਂ ਏਅਰ ਫੋਰਸ ਵੀਰੇ, ਤੇਈ ਸੌ ਰੁਪਿਆ ਵੀਰੇ।
ਇਹਦਾ ਕੀ ਪ੍ਰਾਈਸ ਪੈਣਾ ਭਾਈ ਇਹਨਾਂ ਦਾ? ਇਹ ਤੇਈ ਸੌ ਤੇ ਆਹ ਵਾਲੇ
ਆਹ ਵੀਰੇ ਤੇਈ ਸੌ, ਆਹ ਪੱਚੀ ਸੌ।
ਆਹ ਤੇਈ ਸੌ, ਆਹ ਪੱਚੀ ਸੌ। ਆਹ ਵੀਰੇ ਆਹ ਲੌਕਟ ਇਹਦੇ ਨਾਲ ਹੀ ਲੱਗਿਆ ਹੁੰਦਾ ਨਾ, ਇਹ ਲਾਉਣਾ ਨਹੀਂ ਹੁੰਦਾ ਇਹ।
ਹਾਂਜੀ ਵੀਰੇ, ਇਹ ਨਾਲ ਜਿਵੇਂ ਆਥੈਂਟਿਕ ਜਿਹਾ ਹੁੰਦਾ ਵੀਰੇ। ਹਾਂ, ਬਾਕੀ ਕਈ ਪਤਾ ਕੀ ਗੱਲ ਆ ਵੀਰੇ, ਵੀ ਮੁਲਕ ਮੁਲਕ ਦਾ ਫਰਕ ਹੁੰਦਾ, ਬਾਹਰਲੇ ਇਹਨੂੰ ਨਾਲ ਬੰਨ ਕੇ ਹੀ ਪਾਉਂਦੇ ਆ, ਆਪਣੇ ਅਗਲਾ ਔਕਵਰਡ ਫੀਲ ਕਰਦਾ ਵੀ ਨਾਲ ਕੀ ਯਾਰ ਚੱਲ ਕਿਹੜਾ ਜਿਹਾ ਟੰਗੀ ਫਿਰਦਾ
ਹਾਂ ਹਾਂਜੀ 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 ਹਾਂ ਵੀ ਇਹ ਚੱਕੀ ਫਿਰਦਾ, ਚੱਕਰ ਇਹ ਆ। ਸਹੀ ਗੱਲ ਆ ਭਾਈ ਤੁਹਾਡੀ, ਠੀਕ ਹੈ।
ਸਮਝ ਗਿਆ ਨਾ? ਹਾਂ
ਹੁਣ ਤਾਂ ਉਰਾ ਹੋ ਬਾਈ, ਜਿਹੜੇ ਆਹ ਆਰਟੀਕਲ ਲੱਗੇ ਹੋਏ ਨਾ ਟਾਈਗਰ ਸ਼ੂਜ਼ ਆ ਇਹ ਜਿਹੜਾ, ਇਹ ਵੀ ਬਹੁਤ ਚੱਲਿਆ ਅੱਜ ਕੱਲ।
ਹਾਂਜੀ ਵੀਰੇ, ਬੇਸਿਕਲੀ ਬਾਲੇ ਜਾਂਦੇ ਹਾਂ, ਆਪਣੇ ਮਜੀਠੀਆ ਸਾਹਿਬ ਦੇ ਵੀ ਇਹੀ ਪਾਇਆ।
ਅਕਸ਼ੇ ਕੁਮਾਰ ਦੇ ਮੇਨ ਆਹੀ ਪਾਇਆ ਹੁੰਦਾ ਤੇ ਟਾਈਗਰ ਟਾਈਗਰ ਸ਼ਰੋਫ ਦੇ ਵੀ ਆਹੀ ਪਾਇਆ ਹੁੰਦਾ। ਮੈਂ ਕਿਆ ਬਾਤ ਹੈ ਬਾਈ ਯਾਰ, ਮਜੀਠੀਏ ਦੇ ਵੀ ਕਹਿੰਦੇ ਆਹੀ ਪਾਇਆ ਹੁੰਦਾ ਸ਼ੂਜ਼। ਆਪਣਾ ਮਜੀਠੀਆ ਵੀ ਸਟਾਰਾਂ ਤੋਂ ਘੱਟ ਨਹੀਂ, ਸਟਾਰ ਹੀ ਉਹ ਆ ਅਸਲ 'ਚ, ਠੀਕ ਹੈ ਵੀ ਪੂਰੀ ਨਾਲੇ ਬੰਦੇ ਦੀ ਧੱਕ ਆ ਯਾਰ, ਪੂਰਾ ਘੈਂਟ ਬੰਦਾ ਉਹ ਮਜੀਠੀਆ।
ਉਹ ਮੈਂ ਕਹਿੰਦਾ ਸਟਾਰ ਹੀ ਉਹ ਹੈ ਵੀਰੇ ਆਪਣਾ। ਇੱਕ ਏਅਰ ਫੋਰਸ ਬਹੁਤ ਪ੍ਰੀਮੀਅਮ ਆ ਵੀਰੇ, ਮੇਰੇ ਕੋਲੇ ਬਹੁਤ ਵਧੀਆ ਵਿਕ ਰਿਹਾ, ਬਾਈ ਸੌ ਰੁਪਿਆ ਵੀਰੇ ਲੈਦਰ ਕੋਟ ਦਾ।
ਤੇ ਇਹਦਾ ਕੀ ਪ੍ਰਾਈਸ ਹੋਣਾ ਬਾਈ ਟਾਈਗਰ ਦਾ? ਕੋਲੀ ਬਾਈ ਸੌ ਰੁਪਿਆ ਬਾਈ। ਇਹ ਟਾਈਗਰ ਸ਼ੂਜ਼ ਆ, ਨਿਊ ਬੈਲੈਂਸ ਹੋ ਗਿਆ, ਠੀਕ ਆ। ਉਹ ਤੁਹਾਨੂੰ ਦਿਖਾਤਾ ਜਾਰਡਨ ਆ, ਇਹ ਅਮੀਰੀ ਆ।
ਬਾਕੀ ਵੀਰੇ ਪਤਾ ਕੀ ਗੱਲ ਆ, ਮੈਂ ਡਿਸਪਲੇ ਥੋੜੇ ਜਿਹੇ ਨਾਰਮਲ ਆਪਾਂ ਨਾਰਮਲ ਹੀ ਰੱਖੀ ਦੇ ਆ ਵੀ ਬੰਦਾ ਵੇਖ ਕੇ ਦਿਖਾ ਦੇਈਦੇ ਆ ਵੀ ਆਹ ਬੰਦਾ ਠੀਕ ਆ, ਤਾਂ ਮਤਲਬ ਪਿਆ ਸਾਰਾ ਕੁਝ ਹੀ ਹੁੰਦਾ ਆਪਣੇ ਕੋਲੇ, ਪਰ ਆਪਾਂ ਬਾਹਰ ਘੱਟ ਲਾਉਨੇ ਆ ਥੋੜੇ ਜਿਹੇ, ਠੀਕ ਹੈ ਨਾ ਵੀਰੇ?
ਹਾਂਜੀ ਹਾਂਜੀ, ਅੱਛਾ ਅੱਛਾ, ਠੀਕ ਹੈ। ਹਾਂਜੀ ਹਾਂਜੀ ਭਾਜੀ,
ਲਿਮਟਿਡ ਜਿਹੇ ਆਰਟੀਕਲ ਹੀ ਲਾ ਦਈਦਾ। ਬਾਕੀ ਆ ਵੀਰੇ ਥੈਲਿਆਂ 'ਚ ਬਥੇਰਾ ਕੁਝ ਪਿਆ, ਸਾਰਾ ਕੁਝ ਮਿਲ ਜੂ। ਐਡੀਡਾਸ ਦਾ ਸਪੋਰਟ ਸ਼ੂ ਦੋ ਹਜ਼ਾਰ ਰੁਪਿਆ, ਇੱਕੀ ਸੌ ਰੁਪਿਆ ਰੇਟ ਵੀਰੇ।
ਸਾਰਾ ਕੁਝ। ਇਹ ਐਡੀਡਾਸ ਦਾ ਪੀਸ ਹੈ, ਕਿੰਨਾ ਰੁਪਏ?
ਇੱਕ ਇਹਦੇ 'ਚ ਇਹਦਾ ਇੱਕੀ ਸੌ ਰੁਪਿਆ, ਇੱਕ ਦੋ ਹਜ਼ਾਰ ਵਾਲਾ ਮਾਡਲ ਆਇਆ ਉਹ ਥੱਲੇ ਪਿਆ ਵੀਰੇ, ਇਹਦੇ 'ਚ ਉਹ ਕਲਰ ਸਸਤਾ ਗਾ ਉਹਦੇ ਨਾਲ।
ਇਹ ਇੱਕੀ ਸੌ ਰੁਪਏ ਦਾ ਤੇ ਆਹ ਦੋ ਹਜ਼ਾਰ ਰੁਪਏ ਦਾ ਕੋਲੀ ਬਈ।
ਇੱਕ ਇਹਦੇ 'ਚ ਤੇਈ ਸੌ ਵਾਲਾ ਕਲਰ ਆਇਆ ਵੀਰੇ, ਉਹ 'ਚ ਤਿੰਨ ਰੰਗ ਆਏ ਹੈਗੇ, ਉਹ ਪਿਆ ਸਾਹਮਣੇ ਜਿਹੜਾ ਵੀਰੇ ਕੋਲੇ, ਉਹ ਸਾਹਮਣੇ ਪਿਆ ਸਾਹਮਣੇ।
ਕਿਹੜਾ? ਅੱਛਾ ਆਹ ਵਾਲਾ, ਇਹ ਕਿੰਨੇ ਦਾ ਗਾ?
ਹਾਂਜੀ ਵੀਰੇ, ਤੇਈ ਸੌ ਵੀਰੇ। ਇਹ 'ਚ ਤਿੰਨ ਕਲਰ ਆਏ ਆ, ਆਪਾਂ ਡਿਸਪਲੇ ਇੱਕ ਲਾਇਆ ਹੋਇਆ, ਦੋ ਆਪਣੇ ਕੋਲੇ ਅੱਡ ਪਏ ਹੈਗੇ।
ਤੇਈ ਸੌ। ਠੀਕ ਹੈ ਬਾਈ ਯਾਰ, ਮੈਂ ਕਹਿੰਦਾ ਬਹੁਤ ਹੀ ਲਾਈਟ weight ਆ ਯਾਰ ਹਨਾ ਇਹਨਾਂ ਦਾ।
ਹਾਂਜੀ ਹਾਂਜੀ ਵੀਰੇ,
ਤੇ ਅੰਡਰ ਆਰਮਰ ਦਾ ਬਾਈ ਯਾਰ ਇਹ
ਇਹ ਅੰਡਰ ਆਰਮਰ ਵੀਰੇ ਪੱਚੀ ਸੌ ਰੁਪਿਆ ਰੇਟ।
ਇਹ ਪੱਚੀ ਸੌ ਰੁਪਏ ਦਾ ਅੰਡਰ ਆਰਮਰ ਰੇਟ ਆ, ਠੀਕ ਹੈ ਵੀ ਪੱਚੀ ਸੌ ਰੁਪਏ ਦਾ ਜਿਹੜਾ ਇਹ ਬ੍ਰਾਂਡ ਆ ਅੰਡਰ ਆਰਮਰ।
ਇੱਕ ਆਹ ਚੀਕੋ ਵੀਰੇ ਇੰਟਰਨੈਸ਼ਨਲ ਬ੍ਰਾਂਡ ਆ ਜੁੱਤੀ ਕੋਚ ਦੀ, ਵੁੱਡ ਸੋਲ ਆ ਵੀਰੇ, ਸਾਰੀ ਬ੍ਰਾਂਡਿੰਗ ਆ।
ਕਿਆ ਬਾਤ ਆ ਬਈ, ਕੋਚ ਦੀ ਵੁੱਡ ਸੋਲ ਵੁੱਡ ਜੁੱਤੀਆਂ ਠੱਕ ਠੱਕ ਨਹੀਂ ਅਮਰੇ ਉਹ ਅਰਜੈਂਟ ਵਾਲੀ ਗੱਲ ਇਹ ਕਰਾਉਂਦੀ ਆ, ਸੁਣਦਾ, ਇਹ ਕਰਾਉਂਦੀ ਆ ਠੱਕ ਠੱਕ ਜਦੋਂ ਪੈਰਾਂ 'ਚ ਪਾਈ ਹੁੰਦੀ ਆ।
ਹਾਂ,
ਤੇ ਇੱਕ ਹੋਰ ਗੱਲ ਬਾਈ ਨਾ, ਆਪਣੇ ਕਿੰਨੇ ਲੋਕ ਸਟੋਰ ਖੋਲ ਖੋਲ ਕੇ ਬੈਠਿਆ, ਮੈਂ ਨਾਂ ਨਹੀਂ ਲੈਂਦਾ, ਠੀਕ ਹੈ। ਆਪਣੇ ਇੱਧਰ ਹੀ ਏਰੀਆ ਪਿੱਛੇ ਬਠਿੰਡੇ ਏਰੀਆ ਦੇ ਵਿੱਚ ਇੱਕ ਕਾਫੀ ਫੇਮਸ ਜਿਹਾ ਹੋਇਆ ਪਿਆ ਅੱਜ ਕੱਲ੍ਹ। ਤੇ ਉਹ ਨਾ ਬਾਈ ਕੀ ਕਰਦੇ ਆ, ਉਹ ਕਰਦੇ ਕਹਿੰਦੇ ਨਾ ਵੀ ਜਿਹੜੇ ਸ਼ੂਜ਼ ਦਿੰਦੇ ਆ, ਉਹ ਕਹਿੰਦੇ ਵੀ ਇਹ ਫਸਟ ਕਾਪੀ ਤੋਂ ਸੈਵਨ ਏ ਆ, ਬਟ ਅਸਲ 'ਚ ਉਹ ਹੁੰਦੇ ਨਹੀਂ। ਮੈਂ ਖੁਦ ਧੋਖਾ ਖਾਦਾ ਹੋਇਆ, ਮੈਂ ਉਹਨਾਂ ਤੋਂ ਬਹੁਤ ਸ਼ੂਜ਼ ਪਰਚੇਜ ਕੀਤੇ ਆ ਬਹੁਤ, ਪਰ ਬੰਦੇ ਨੇ ਧਰ ਕੇ ਢੂਈ ਮਾਰੀ ਆ, ਠੀਕ ਆ। ਆਪਾਂ ਉਹ ਬੰਦੇ ਦੀ ਕਲਾਮ ਨਹੀਂ ਕੀਤੀ। ਉਦੋਂ ਮੁੜ ਕੇ ਆਪਾਂ ਐਂ ਕਹਿੰਦੇ ਯਾਰ, ਜੇ ਤੁਸੀਂ ਆਪਦੇ ਹੱਕ ਦੀ ਕਮਾਈ ਦਾ ਪੈਸਾ ਲਾਉਣਾ, ਕਿਸੇ ਚੱਜ ਦੀ ਚੀਜ਼ ਤੇ ਲਾ ਲਓ, ਵਧੀਆ ਚੀਜ਼ ਤੇ ਲਾਓ, ਠੀਕ ਆ। ਚੀਜ਼ ਜਿਹੜੀ ਉਹ ਹੋਵੇ ਵੀ ਲੋਕਾਂ ਨੂੰ ਪਤਾ ਲੱਗੇ ਯਾਰ ਪਾਈ ਆ, ਠੀਕ ਹੈ। ਤੇ ਤੁਸੀਂ ਬਾਈ ਕੋਲੇ ਜ਼ਰੂਰ ਵਿਜ਼ਿਟ ਕਰਿਓ, ਸ਼ੂ ਹੱਟ ਬਠਿੰਡਾ। ਹੋਰ ਬਾਈ ਦਿਖਾ ਦਿਓ ਜੇ ਕੋਈ
ਆਹ ਹੈਂਡਮੇਡ ਜੁੱਤੀ ਵੀਰੇ,
ਹੈਂਡਮੇਡ ਆ ਭਰਾ ਇਹ ਯਾਰ।
ਇਹ ਆ ਲਓ,
ਕਿਆ ਬਾਤ ਹੈ, ਕੋਚ ਦੀ ਹੈ ਵੀਰੇ ਇਹ ਕਿ ਕੋਲ ਐਂਡ ਹੋਮੀ ਦੀ ਹੈ?
ਇਹ ਕੋਲ ਐਂਡ ਹੋਮੀ ਦੀ ਵੀਰੇ, ਆਥੈਂਟਿਕ ਲੈਦਰ ਆ ਵੀਰੇ, ਸਾਰਾ ਫੋਲਡ ਹੋ ਜਾਂਦਾ।
ਇਹ ਭਰਾ ਯਾਰ ਕੋਲ ਐਂਡ ਹੋਮੀ ਦੀ ਹੈ, ਆਥੈਂਟਿਕ ਲੈਦਰ।
ਜਿਵੇਂ ਤੁਸੀਂ ਇਹ ਮੈਟਰੋ ਵਾਲਿਆਂ ਤੋਂ ਜੁੱਤਾ ਲੈਣਾ ਹੋਵੇ ਤਾਂ ਮੰਨ ਕੇ ਚੱਲੋ ਛੇ ਸੱਤ ਹਜ਼ਾਰ ਤੋਂ ਸਟਾਰਟ ਹੁੰਦਾ, ਗਿਆਰਾਂ ਹਜ਼ਾਰ ਲਾਸਟ ਪੈਂਦਾ ਨਹੀਂ ਵੀਰੇ, ਜਮਾਂ ਹੀ ਨਹੀਂ ਪੈਂਦਾ ਵੀਰੇ।
ਹਾਂਜੀ, ਇਹਦੇ ਰਿੰਕਲ ਨਹੀਂ ਪੈਂਦੇ? ਰਿੰਕਲ ਰਿੰਕਲ ਜਮਾ ਨਹੀਂ ਪੈਂਦਾ।
ਤੁਹਾਡੇ ਮੂਹਰੇ ਮਰੋੜਿਆ ਦੇਖੋ ਉਵੇਂ ਹੀ ਪਿਆ ਜੁੱਤਾ ਗਾ।
ਕਿਆ ਬਾਤ ਹੈ, ਦਿਖਾਏ ਭਾਜੀ ਯਾਰ।
ਦੇਖੋ ਦੇਖੋ ਵੀਰੇ, ਹੁਣ ਦੁਬਾਰੇ ਫੇਰ ਇਹਨੂੰ।
ਕਿਆ ਬਾਤ ਹੈ ਯਾਰ ਬਾਈ, ਕੋਲ ਐਂਡ ਹੋਮੀ ਬ੍ਰਾਂਡ ਬਹੁਤ ਹੀ ਘੈਂਟ ਆ ਬਾਈ ਯਾਰ।
ਹਾਂਜੀ ਹਾਂਜੀ,
ਇਹਦਾ ਸਟਿੱਕਰ ਹੀ ਬਾਲੇ ਧਰੇ ਪਏ ਚੰਦਰਿਆਂ ਨੇ।
ਬਸ ਬਸ। ਆ ਪੈਕਿੰਗ ਦੇਖੋ ਵੀਰੇ ਇਹਦੀ,
ਕਿਆ ਬਾਤ ਹੈ ਭਾਈ, ਆ ਝੋਲੇ ਚ ਆਉਂਦਾ ਹੈ
ਇਹ ਫਸਟ ਦਾ ਮਾਲ ਹੈ, ਇਹ ਚ ਸੈਕਿੰਡ ਦਾ ਮਾਲ ਵੀ ਆਉਂਦਾ ਵੀਰੇ।
ਜਿਵੇਂ ਭਾਈ ਲੂਈ ਵਤੋਂ ਦੇ ਆਉਂਦੇ ਉਵੇਂ ਰੱਖਿਆ ਨਾ ਇਹ ਤਾਂ, ਲੂਈ ਵਤੋਂ ਦੇ ਵੀ ਇਦਾਂ ਹੀ ਆਉਂਦੇ ਆ
ਤੁਹਾਨੂੰ ਦੱਸੀ ਜਾਂਦਾ ਵੀਰੇ ਵੀ ਕਈ ਵਾਰੀ ਬੰਦਾ ਨਾ ਦੁਕਾਨ ਦੇਖ ਕੇ ਕਹਿ ਦਿੰਦਾ ਵੀ ਯਾਰ ਠੀਕ ਆ ਨਾਰਮਲ ਆ ਹਨਾ।
ਵੀ ਕੀ ਚੀਜ਼ ਆ। ਹਾਂ
ਹਾਂ ਮਿਲੂ ਸਾਰਾ ਕੁਝ ਵੀਰੇ। ਆ ਕੋਚ ਦੇ ਚੈਲਸੀ ਦਿਖਾਓ ਸਾਰਿਆਂ ਨੂੰ ਵੀਰੇ, ਪਰਲੇ ਡੱਬੇ 'ਚ ਫੜ ਲਓ।
ਦੇਖੋ ਵੀਰੇ, ਇਹਦੇ
ਇੱਕੋ ਇੱਕ ਤੁਸੀਂ ਮੈਨੂੰ ਚੈਲਸੀ ਦਿਖਾਇਆ ਭਰਾ, ਉਹ ਜ਼ਰੂਰ ਦਿਖਾ ਦਿਓ ਯਾਰ।
ਆ ਲੋ ਆ ਲੋ ਵੀਰੇ, ਇਹ ਨਾ ਖਤਮ ਹੋਇਆ ਪਿਆ, ਦੁਬਾਰੇ ਆਊਗਾ।
ਇਹ ਚੈਲਸੀ ਦੇਖੋ ਭਰਾ ਯਾਰ ਹਨਾ, ਦੇਖਿਓ ਇਹਦੀ ਫਿਨਿਸ਼ਿੰਗ ਦੇਖੋ ਬਾਈ ਯਾਰ।
ਇਹ ਹੈਂਡਮੇਡ ਏਜੰਸੀ ਆ ਵੀਰੇ, ਵੁੱਡ ਸੋਲ ਚ ਕ੍ਰੋਕੋਡਾਈਲ ਲੈਦਰ,
ਇਹ ਵੀ ਬਈ ਕੀ ਕਹਿੰਦੇ ਹੈਂਡਮੇਡ ਹੈ, ਇਹ ਕ੍ਰੋਕੋਡਾਈਲ ਇਹਦੇ ਲੈਦਰ ਲੱਗਿਆ ਹੋਇਆ, ਠੀਕ ਹੈ, ਤੇ ਇਹਦਾ ਵੀ ਵੁੱਡ ਸੋਲ ਹੈ, ਠੀਕ ਹੈ। ਤੇ ਆਹ ਜਿਹੜੀ ਮੇਰੇ ਹੱਥ 'ਚ ਹੈ, ਇਹ ਵੀ ਤੁਸੀਂ ਦੇਖੋ ਬਈ ਯਾਰ ਹਨਾ, ਇਹਦੇ ਵਿੱਚ ਫਿਨਿਸ਼ਿੰਗ ਦੇਖੋ, ਇੱਥੇ ਡਿਜ਼ਾਈਨ ਆ, ਬਾਕੀ ਸਾਰਾ ਕਲਿੱਪ ਪਲੇਨ ਆ ਹਨਾ। ਬਹੁਤ ਸੋਹਣੀ ਚੀਜ਼ ਆ ਬਾਈ ਯਾਰ ਹਨਾ, ਬਾਈ ਕੋਲੇ ਪਈ ਆ। ਤੁਹਾਨੂੰ ਯਾਰ ਲੈਦਰ, ਸਪੋਰਟਸ, ਸਨੀਕਰ, ਠੀਕ ਹੈ, ਜਿੰਨੇ ਆਪਣੇ ਮਾਡਲ ਹੁੰਦੇ ਆ ਨਾ ਇਹਨਾਂ ਸ਼ੂਜ਼ ਦੇ ਵਿੱਚ ਹਨਾ, ਉਹ ਤੁਹਾਨੂੰ ਸਾਰੇ ਮਿਲਣਗੇ। ਇੱਕ ਚੀਜ਼ ਹੋਰ ਦਿਖਾਉਣਾ ਬਾਈ, ਆਹ ਚੀਜ਼ ਜਿਹੜੀ ਹੈਗੀ ਆ, ਆਹ ਗੋਡਫਾਦਰ ਕਿਹੜਾ ਬਾਈ ਇਹ?
ਫੀਅਰ ਆਫ ਗੋਡ ਵੀਰੇ।
ਬਈ ਫੀਅਰ ਆਫ ਗੋਡ, ਇਹ ਸ਼ੂਜ਼ ਮੈਂ ਪਰਚੇਜ਼ ਕਰ ਲਿਆ ਬਾਈ ਕੋਲ, ਸਿਰਫ ਸਿੰਗਲ ਪੀਸ ਸੀਗਾ। ਬਾਈ ਕਹਿੰਦੇ ਜਿੰਨਾ ਚਿਰ ਤੁਸੀਂ ਪਾਉਣਾ ਪਾਓ, ਇਹ ਜਿਹੜਾ ਲੈਦਰ ਹੁੰਦਾ ਨਾ, ਇਹ ਪੇਂਟ ਹੋ ਜਾਂਦਾ ਮੁੜ ਕੇ ਸਾਰਾ, ਠੀਕ ਹੈ। ਇਹਨੂੰ ਆਪਾਂ ਆਪਦੇ ਹਿਸਾਬ ਨਾਲ ਕਲਰ ਦੇ ਸਕਦੇ ਹਾਂ, ਮੋਡੀਫਾਈ ਕਰ ਸਕਦੇ ਹਾਂ ਆਪਦੇ ਹਿਸਾਬ ਨਾਲ ਸ਼ੂਜ਼ ਨੂੰ, ਠੀਕ ਹੈ। ਇਹ ਉਹ ਚੀਜ਼ ਆ, ਇਹ ਫੀਅਰ ਆਫ ਗੋਡ ਨਵਾਂ ਮਾਡਲ ਆਇਆ ਐਡੀਡਾਸ ਦਾ। ਬਾਈ ਸਟੋਰ ਦੇ ਵਿੱਚ ਕੀ ਰੇਟ ਹੋਣਾ ਇਹਦਾ?
ਵੀਰੇ ਯਾਰ ਇਹ ਨਾ ਪਤਾ ਕੀ ਹੁੰਦੇ ਆ, ਇਹ ਅਫੀਸ਼ੀਅਲ ਜਿਵੇਂ ਰਿਲੀਜ਼ ਹੁੰਦੇ ਆ ਨਾ, ਇਹ ਅਫੀਸ਼ੀਅਲ ਇਹ ਆਕਸ਼ਨੇਬਲ ਹੁੰਦੇ ਆ ਵੀ ਬ੍ਰਾਂਡ ਨੇ ਚਾਰ ਰਿਲੀਜ਼ ਕਰਤੇ, ਉਸ ਤੋਂ ਬਾਅਦ ਇਹ ਉਹ ਆਪਣੀਆਂ ਕੀ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਵੀ ਜਿਹੜੀਆਂ ਤੇ ਬੋਲੀ ਲੱਗਦੀ ਹੁੰਦੀ ਆ, ਆਕਸ਼ਨ ਵਾਲੀਆਂ ਸਾਈਟਾਂ ਤੇ ਪਾ ਦਿੰਦੇ ਆ।
ਹਾਂਜੀ ਹਾਂਜੀ ਹਾਂ, ਆਪਸ਼ਨ।
ਹਾਂ, ਉਸ ਤੋਂ ਬਾਅਦ ਵੀਰੇ ਫਿਰ ਇਹ ਆਕਸ਼ਨ ਤੇ ਵਿਕਦੇ ਨੇ ਜੁੱਤੇ।
ਹਾਂਜੀ
ਜਿਵੇਂ ਇਹ ਐਕਚੁਅਲੀ ਕੀ ਹੈ, ਆਹ ਬ੍ਰਾਂਡ ਬਹੁਤ ਮਹਿੰਗਾ ਬ੍ਰਾਂਡ ਆ ਫੀਅਰ ਆਫ ਗੋਡ, ਠੀਕ ਹੈ।
ਹਾਂਜੀ।
ਇਹ ਇਹਨੇ ਐਡੀਡਾਸ ਨਾਲ ਕੋਲੈਬੋਰੇਸ਼ਨ 'ਚ ਬਣਾਇਆ ਜੁੱਤਾ, ਕੋਲੈਬ ਕਰਕੇ ਬਣਾਇਆ ਹੋਇਆ ਵੀਰੇ।
ਅੱਛਾ, ਕੋਲੈਬ ਕਰਕੇ ਬਣਾਇਆ ਹੋਇਆ ਜੁੱਤਾ ਇਹ। ਉਹ ਇਹਦਾ ਸਟੋਰ ਦੇ ਵਿੱਚ ਰੇਟ ਕੀ ਹੋਣਾ?
ਬਈ ਇਹ ਅਫੀਸ਼ੀਅਲ ਸਾਈਟਾਂ ਤੇ ਤਾਂ ਆਉਂਦੇ ਨਹੀਂ ਨਾ, ਇਹ ਚਾਰ ਪੀਸ ਸਿੰਗਰਾਂ ਸੁੰਗਰਾਂ ਵਾਸਤੇ ਜਾਂ ਸੈਲੀਬ੍ਰਿਟੀਆਂ ਵਾਸਤੇ ਰਿਲੀਜ਼ ਹੁੰਦੇ ਆ। ਉਸ ਤੋਂ ਬਾਅਦ ਇਹ ਫਿਰ ਰੀਸੇਲ 'ਚ ਵਿਕਦੇ ਆ।
ਹਾਂਜੀ ਹਾਂਜੀ, ਓਕੇ।
ਇਹਨਾਂ ਦਾ ਰੀਸੇਲ 'ਚ ਰੇਟ ਕਈ ਵਾਰੀ ਤਾਂ ਆਮ ਬੰਦੇ ਦੀ ਸਮਝ ਤੋਂ ਬਾਹਰ ਹੋ ਜਾਂਦਾ। ਜਿਵੇਂ ਟ੍ਰੈਵਿਸ ਸਕਾਟ ਹੋ ਗਿਆ, ਇਹ ਹੋ ਗਿਆ, ਇਹ ਕੋਲੈਬੋਰੇਸ਼ਨ 'ਚ ਜਿਹੜੇ ਬਣਾਉਂਦੇ ਨੇ, ਇਹ ਸਾਲੇ ਨਾ ਮੁੜ ਕੇ ਹਜ਼ਾਰ ਹਜ਼ਾਰ ਡਾਲਰ ਟੱਪ ਜਾਂਦੇ ਆ, ਠੀਕ ਹੈ ਨਾ।
ਹਾਂਜੀ ਹਾਂਜੀ, ਵੀ ਕਹਿ ਸਕਦੇ ਚਾਲੀ ਪੰਜਾਹ ਹਜ਼ਾਰ ਦਾ ਜੁੱਤਾ ਹੈਗਾ ਵਾ।
ਬੇਸਿਕ ਫੀਅਰ ਆਫ ਗੋਡ the normal ਜੁੱਤਾ ਬਈ ਆਕਸ਼ਨ ਤੇ ਚਾਲੀ ਪੰਜਾਹ ਹਜ਼ਾਰ ਦਾ ਪਹੁੰਚ ਜਾਂਦਾ। ਨਾਰਮਲ ਇਹ ਜਿਵੇਂ ਬ੍ਰਾਂਡ ਇਹਨੂੰ ਰਿਲੀਜ਼ ਕਰਦਾ ਵੀਹ ਹਜ਼ਾਰ ਪੰਦਰਾਂ ਹਜ਼ਾਰ ਤੇ ਰਿਲੀਜ਼ ਕਰਦਾ, ਪੰਜਾਹ ਪੰਜਾਹ ਹਜ਼ਾਰ ਵੀ ਟੱਪ ਜਾਂਦੇ ਕਈ ਵਾਰੀ, ਕਿਉਂਕਿ ਇਹ ਚਾਰ ਚਾਰ ਹੀ ਰਿਲੀਜ਼ ਹੁੰਦੇ ਆ।
ਹਾਂਜੀ, ਠੀਕ ਹੈ,
ਉਸ ਤੋਂ ਬਾਅਦ ਚਾਈਨਾ ਜਿੰਦਾਬਾਦ, ਵੀਅਤਨਾਮ ਜਿੰਦਾਬਾਦ, ਉਹ ਨਾਲ ਦੀ ਨਾਲ ਇਹਦੀ ਰੈਪਲੀਕਾ ਵਧੀਆ ਪ੍ਰੀਮੀਅਮ ਕਾਪੀ ਤਿਆਰ ਕਰ ਦਿੰਦੇ ਆ। ਸਮਝ ਗਿਆ ਨਾ ਬਾਈ?
ਓਕੇ।
ਹਾਂ ਵੀ ਮੈਂ ਤੁਹਾਨੂੰ ਕਹਾਂ ਜਮਾ ਓਰੀਜਨਲ ਉਹ ਕੰਮ ਨਹੀਂ ਹੁੰਦਾ ਬਾਈ, ਨਾ ਆਪਾਂ ਕਦੇ ਝੂਠ ਮਾਰ ਕੇ ਚੀਜ਼ ਵੇਚੀ ਆ, ਨਾ ਕੋਈ ਕਰੀ ਆ।
ਹਾਂਜੀ ਹਾਂਜੀ ਭਾਜੀ, ਇਹ ਬਾਈ ਆਪਾਂ ਖਰੀਦ ਲਿਆ, ਠੀਕ ਆ। ਹੁਣ ਆਪਣੇ ਪੈਰਾਂ ਦੇ ਵਿੱਚ ਕਹਿੰਦੇ ਫੇਰ ਆਫ ਗੋਡ ਪੈਣਾ, ਬਸ ਤੁਸੀਂ ਦੇਖੀ ਚੱਲੋ, ਠੀਕ ਹੈ। ਹੁਣ ਬਾਈ ਆਪਾਂ ਤੁਹਾਨੂੰ ਆਹੀ ਕਹਾਂਗੇ ਵੀ ਯਾਰ ਜੇ ਤੁਸੀਂ ਪੈਸਾ ਲਾਉਣਾ ਕਿਸੇ ਚੱਜ ਦੀ ਚੀਜ਼ ਤੇ ਲਾਓ। ਬਠਿੰਡੇ ਬਾਈ ਜੀ ਹੋਰਾਂ ਦੀ ਸ਼ਾਪ ਹੈ, ਠੀਕ ਹੈ, ਭਾਗੂ ਰੋਡ ਦੇ ਉੱਪਰ, ਠੀਕ ਹੈ। ਸ਼ੂ ਹੱਟ ਨਾਮ ਹੈ ਇਹਨਾਂ ਦਾ, ਗ੍ਰੀਨ ਕਲਰ ਆ ਸਾਰਾ ਅੱਗੇ ਪਿੱਛੇ, ਤੇ ਤੁਹਾਨੂੰ ਕੰਟੈਕਟ ਨੰਬਰ ਆਪਾਂ ਇਹਦੇ ਵਿੱਚ ਪਾ ਦਾਂਗੇ, ਠੀਕ ਹੈ।
ਇੱਕ ਆ ਬਲੈਂਸੀਆਗਾ ਵੀਰੇ, ਆਸਟ੍ਰੇਲੀਆ ਬਹੁਤ ਜਾਂਦਾ ਅੱਜ ਕੱਲ੍ਹ
ਤੇ ਇੱਕ ਲਾਸਟ 'ਚ ਬਾਈ ਆ ਬੈਲੈਂਸ ਅਗਰ ਤੁਸੀਂ ਦੇਖ ਕੇ ਜਾਇਓ, ਠੀਕ ਹੈ।
ਸੌਕਸ ਵਾਲਾ, ਇਹ ਅਠਾਰਾਂ ਸੌ ਰੁਪਿਆ ਰੇਟ ਬਾਈ, ਅਠਾਰਾਂ ਸੌ ਰੁਪਿਆ ਓਪਨ ਰੇਟ।
ਇਹ ਸੌਕਸ ਸ਼ੂਜ਼ ਆ, ਕੋਲੀ ਅਠਾਰਾਂ ਸੌ ਰੁਪਏ ਬਈ ਯਾਰ, ਇਹ ਵੀ ਬਹੁਤ, ਹਾਂ
ਮੈਂ ਕਹਿੰਦਾ ਵੀਰੇ ਆਸਟ੍ਰੇਲੀਆ ਇੰਨਾ ਜਾਂਦਾ ਇਹ, ਪਹਿਲਾਂ ਕੈਨੇਡਾ ਜਾਂਦਾ ਸੀ ਅੱਜ ਤੋਂ ਦੋ ਸਾਲ ਪਹਿਲਾਂ, ਅੱਜ ਕੱਲ੍ਹ ਇਹ ਆਸਟ੍ਰੇਲੀਆ 'ਚ ਪਾਪੂਲਰ ਹੋਇਆ ਹੋਇਆ।
ਸੋਲ ਹੀ ਬਹੁਤ ਹਨਾ, ਰਬਰ ਦੀ ਹੈ ਇਹਦੀ, ਬਹੁਤ ਘੈਂਟ ਚੀਜ਼ ਹੈ ਯਾਰ।
ਜਨਾਬ ਹੀ ਆ ਯਾਰ ਬਾਈ, ਜਿਹਨੇ ਆਹ ਚੀਜ਼ ਪਾ ਲਈ ਮੁੜ ਕੇ ਫਿਰ ਕਹਿ ਦਿੰਦਾ ਵੀਰੇ ਇਹੀ ਲੈ ਕੇ ਜਾਣਾ ਬਸ।
ਕਿਆ ਬਾਤ ਹੈ ਬਈ ਯਾਰ, ਸਿਰਫ ਅਠਾਰਾਂ ਸੌ ਰੁਪਏ ਦਾ ਬੈਲੈਂਸ ਹੀ ਆ ਕੇ ਤੁਹਾਨੂੰ ਮਿਲ ਜੂਗਾ, ਠੀਕ ਆ।
ਬਾਕੀ ਵੀਰੇ ਹਜੇ ਸੀਜ਼ਨ ਆਉਣ ਵਾਲਾ, ਬਹੁਤ ਕੁਝ ਆਊਗਾ।
ਹਾਂਜੀ,
ਆਪਾਂ ਆਪਣੀਆਂ ਜੁੱਤੀਆਂ ਵੀ ਤਿਆਰ ਕਰਾ ਰਹੇ ਹਾਂ ਵੁੱਡ ਸੋਲ ਤੇ ਲੈਦਰ 'ਚ, ਉਹ ਵੀ ਤੁਹਾਨੂੰ ਦੇਵਾਂਗੇ।
ਅੱਛਾ ਜੀ, ਉਹਨਾਂ ਚੋਂ ਬਈ ਸਾਡੇ ਲਈ ਜ਼ਰੂਰ ਕੱਢਿਓ ਪੱਕਾ, ਠੀਕ ਹੈ ਬਾਈ ਯਾਰ।
ਹਾਂਜੀ ਬਾਈ, ਪੱਕਾ ਵੀਰੇ।
ਨਾ ਮਤਲਬ ਬਾਈ ਨੇ ਆਪਾਂ ਨੂੰ ਆਪ ਨਹੀਂ ਸੀ ਬੁਲਾਇਆ ਵੀ ਤੁਸੀਂ ਆਓ, ਅਸਲ 'ਚ ਆਪਾਂ ਸ਼ੂਜ਼ ਖਰੀਦਣ ਆਏ ਸੀਗੇ ਆਪਾਂ।
ਪਹਿਲਾਂ ਜੁੱਤਾ ਮੈਨੂੰ ਲੱਗਦਾ ਟਿੰਬਰਲੈਂਡ ਗਿਆ ਸੀ ਤੁਹਾਡੇ ਕੋਲ, ਤੁਹਾਡੇ ਬ੍ਰਦਰ ਦਾ ਹਨਾ?
ਹਾਂਜੀ, ਇੱਕ ਟਿੰਬਰਲੈਂਡ ਗਿਆ, ਇੱਕ ਨਾਈਕੀ ਡੰਕ ਗਿਆ, ਇੱਕ ਮੇਰੇ ਯਾਰ ਦੋਸਤ ਸਨੀਕਰ ਲੈ ਕੇ ਐਡੀਡਾਸ ਓਰੀਜਨਲ।
ਹਾਂ ਬਸ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ ਵੀ ਮੈਂ ਕਦੇ ਝੂਠ ਮਾਰ ਕੇ ਚੀਜ਼ ਨਹੀਂ ਵੇਚੀ, ਮੈਂ ਕਦੇ ਐ ਨਹੀਂ ਕਿਹਾ ਵੀ ਮੇਰਾ ਪ੍ਰੋਡਕਟ ਹੰਡਰਡ ਪਰਸੈਂਟ ਓਰੀਜਨਲ ਆ।
ਹਾਂਜੀ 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 ਹਾਂਜੀ
ਪਤਾ ਕੀ ਗੱਲ ਆ ਬਈ, ਰੱਬ ਨੂੰ ਜਾਨ ਦੇਣੀ ਆ, ਕਾਪੀ ਵਧੀਆ ਵਾਲੀ ਵੇਚੀ ਦੀ ਆ ਬਸ, ਜਿਹੜੀ ਜਮਾ ਸਿਰਾ ਹੀ ਹੁੰਦੀ ਆ ਬਸ, ਬਸ ਜੱਜ ਨਹੀਂ ਹੁੰਦਾ ਵੀਰੇ।
ਵੀ ਜਿਹੜਾ ਕਿਤੇ ਆਪਾਂ ਨੂੰ ਮਿਲ ਨਹੀਂ ਰਿਹਾ ਮਾਡਲ।
ਹਾਂ, ਪਹਿਲੇ ਦਿਨੋਂ ਆਪਾਂ ਛੋਟੀ ਜਿਹੀ ਦੁਕਾਨ 'ਚ ਸੱਤ ਸਾਲਾਂ ਦੇ ਬੈਠੇ ਆ, ਬਸ ਲੱਭ ਕੇ ਆਉਂਦੀ ਆ, ਪਰ ਵਾਹਿਗੁਰੂ ਨੇ ਇੰਨੀ ਕੁ ਬਖਸ਼ਿਸ਼ ਕਰੀ ਆ ਵੀ ਅਗਲਾ ਪੁੱਛ ਕੇ ਆਉਂਦਾ ਵੀ ਸ਼ੂ ਹੱਟ ਜਾਓ।
ਅੱਛਾ ਵੀ ਹਾਂ, ਅਸੀਂ ਯਾਰ ਬਈ ਰਾਮਪੁਰੇ ਤੋਂ ਇੰਨੀ ਦੂਰ ਆ ਕੇ ਤੁਹਾਡੇ ਕੋਲ, ਤੁਸੀਂ ਆਹੀ ਚੀਜ਼ ਹਨਾ, ਹਿਸਾਬ ਲਾ ਲਓ ਵੀ ਬੰਦਾ ਯਾਰ।
ਬਸ ਬਾਹਲਾ ਆਪਾਂ ਖਲਿਆਰਾ ਜਿਹਾ ਨਹੀਂ ਪਾਉਂਦੇ ਬਾਈ, ਬਾਹਲਾ ਸ਼ੋਅ ਆਫ ਨਹੀਂ ਕਰਦੇ। ਹੁਣ ਮੈਂ ਦੇਖ ਲਾ ਵੀਡੀਓ 'ਚ ਵੀ ਨਹੀਂ ਆਉਣਾ ਚਾਹੁੰਦਾ, ਠੀਕ ਹੈ ਨਾ?
ਹਾਂਜੀ ਬਾਈ, ਸਹੀ ਬਾਈ। ਪਤਾ ਮੈਂ ਉਹ ਜਦੋਂ ਵੀਡੀਓ ਸ਼ੂਟ ਕਰ ਰਹੇ ਆਪਾਂ ਤੇ ਮੈਂ ਬਾਈ ਨੂੰ ਆਖਿਆ, ਮੈਂ ਬਾਈ ਆ ਜਾਓ, ਕਹਿੰਦਾ ਨਾ, ਕਹਿੰਦਾ ਮੈਂ ਕਹਿੰਦਾ ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੁੰਦਾ, ਕਹਿੰਦਾ ਤੁਸੀਂ ਬਸ ਇਦਾਂ ਹੀ ਬਣਾ ਲਓ ਵੀਡੀਓ ਵੀ, ਕਹਿੰਦਾ ਸ਼ੋਅ ਆਫ ਜਾਂ ਬਾਈ ਕਰਕੇ ਰਾਜੀ ਨਹੀਂ, ਠੀਕ ਆ।
ਹਾਂ ਹਾਂ।
ਤੇ ਇੱਕ ਵਾਰੀ ਜਰੂਰ ਕੰਟੈਕਟ ਕਰਿਓ, ਆਪਾਂ ਨੰਬਰ ਪਾਵਾਂਗੇ, ਇੰਸਟਾਗ੍ਰਾਮ ਆਈਡੀ ਮੈਂਸ਼ਨ ਕਰਾਂਗੇ, ਠੀਕ ਆ, ਸਭ ਕੁਝ ਕਰਾਂਗੇ। ਤੁਸੀਂ ਫੋਲੋ ਜਰੂਰ ਕਰੋ, ਵੀਡੀਓ ਲਾਈਕ ਕਮੈਂਟ ਸ਼ੇਅਰ ਜਰੂਰ ਕਰੋ ਬਾਈ। ਤੁਹਾਡੇ ਲਈ ਮੈਸੇਜ, ਜਿਹੜੇ ਯੰਗਸਟਰ ਹੈਗੇ ਨੇ, ਆਪਣਾ ਯੂਥ ਅੱਜ ਦਾ ਨਾ, ਜਿਹੜੀ ਆ ਐਂਟੀਕ ਚੀਜ਼ਾਂ ਪਾਉਣਾ ਚਾਹੁੰਦਾ, ਬ੍ਰਾਂਡ ਪਾਉਣਾ ਚਾਹੁੰਦਾ, ਤੇ ਇੱਕ ਵਾਰੀ ਬਾਈ ਕੋਲ ਜਰੂਰ ਵਿਜ਼ਿਟ ਕਰਿਓ, ਸ਼ੂ ਹੱਟ ਬਠਿੰਡਾ, ਠੀਕ ਆ। ਧੰਨਵਾਦ, ਸਬਸਕ੍ਰਾਈਬ ਕਰ ਲਿਓ ਚੈਨਲ ਆਪਣਾ। Thank you, okay Bhai.